ਪਿਛਲੇ ਸਮੇਂ ਇੱਕੀ ਫਰਵਰੀ ਦਾ ਦਿਨ ਮਾਤ ਭਾਸ਼ਾ ਦਿਵਸ ਦੇ ਤੌਰ 'ਤੇ ਬਹੁਤ ਸਾਰੇ ਸਕੂਲਾਂ, ਕਾਲਜਾਂ ਨੇ ਅਤੇ ਵੱਡੇ ਵੱਡੇ ਜਿਹੜੇ ਸੰਸਥਾਵਾਂ ਨੇ ਉਸਨੇ ਇਸ ਨੂੰ ਮਨਾਇਆ, ਸੈਲੀਬ੍ਰੇਟ ਕੀਤਾ। ਪਰ ਕੀ ਸੱਚਮੁੱਚ ਉਹ ਪੰਜਾਬੀ ਮਾਂ ਬੋਲੀ ਦੇ ਹੱਕ ਵਿੱਚ ਨੇ? ਕੀ ਸੱਚਮੁੱਚ ਉਹ ਲੋਕ ਜੋ ਸੈਮੀਨਾਰ ਕਰਾਉਂਦੇ ਆ, ਕਾਨਫਰੰਸਿਸ ਕਰਾਉਂਦੇ ਆ ਜਾਂ ਪੰਜਾਬੀ ਦੇ ਵਿੱਚ ਕੋਈ ਆਪਣਾ ਜਿਹੜਾ ਲੇਖ ਲਗਵਾਉਂਦੇ ਆ ਉਸ ਦਿਨ ਦੇ ਲਈ ਕਿ ਪੰਜਾਬੀ ਸਾਡੀ ਮਾਂ ਬੋਲੀ ਆ, ਸਾਨੂੰ ਬੋਲਣੀ ਚਾਹੀਦੀ ਹੈ, ਕੀ ਉਹ ਸੱਚਮੁੱਚ ਪੰਜਾਬੀ ਭਾਸ਼ਾ ਦੇ ਪੁਜਾਰੀ ਆ? ਕੀ ਸਾਨੂੰ ਨਹੀਂ ਲੱਗਦਾ ਕਿ ਅਸੀਂ ਪੰਜਾਬੀ ਟੀਚਰ ਹਾਂ, ਅਸੀਂ ਪੰਜਾਬੀ ਦੇ ਰਖਵਾਲੇ ਹਾਂ, ਅਸੀਂ ਪੰਜਾਬੀ ਸਕਾਲਰ ਹਾਂ, ਪ੍ਰੋਫੈਸਰ ਹਾਂ, ਅਸਿਸਟੈਂਟ ਪ੍ਰੋਫੈਸਰ ਹਾਂ, ਕੀ ਸਾਡਾ ਫਰਜ਼ ਕੀ ਆ? ਅਸੀਂ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ ਲੈ ਲੈਂਦੇ ਹਾਂ ਜਾਂ ਸਰਤਾਜ ਜੀ ਦੀ ਲੈ ਲੈਂਦੇ ਹਾਂ ਜਾਂ ਗੁਰਦਾਸ ਮਾਨ ਜੀ ਦੀ ਲੈ ਲੈਂਦੇ ਹਾਂ। ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਜਿਹੜੀਆਂ ਹੈਗੀਆਂ ਨੇ, ਪਰ ਕੀ ਅਸੀਂ ਵੀ ਅਸੀਂ ਵੀ ਪੰਜਾਬੀ ਨੂੰ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ? ਮੈਨੂੰ ਤਾਂ ਲੱਗਦਾ ਅਸੀਂ ਆਪਣੇ ਜ਼ਿਹਨ ਚੋਂ ਬਾਹਰ ਨਹੀਂ ਕੱਢ ਰਹੇ, ਅਸੀਂ ਆਪਣੇ ਦਿਮਾਗਾਂ ਚੋਂ ਨਹੀਂ ਉਹਨੂੰ ਵਾੜਨ ਦੀ ਕੋਸ਼ਿਸ਼ ਕਰ ਰਹੇ ਕਿ ਪੰਜਾਬੀ ਮੇਰੀ ਮਾਂ ਬੋਲੀ ਹੈ ਤੇ ਮੈਂ ਇਸਨੂੰ ਬੋਲਣਾ ਆ, ਤੇ ਮੇਰੀ ਮੇਰਾ ਕੀ ਫਰਜ਼ ਬਣ ਰਿਹਾ? ਮੇਰਾ ਫਰਜ਼ ਇਹ ਬਣਦਾ, ਜੇ ਇੱਕ ਗਾਇਕ ਜੇ ਜੋ ਜੇ ਅਸੀਂ ਕਹੀਏ ਕਿ ਉਹ ਬਹੁਤੇ ਪੜ੍ਹੇ ਲਿਖੇ ਤਾਂ ਨਹੀਂ ਹੁੰਦੇ, ਪਰ ਫਿਰ ਵੀ ਆਪਣਾ ਫਰਜ਼ ਅਦਾ ਕਰ ਰਹੇ ਆ, ਕੀ ਅਸੀਂ ਲੋਕ ਕਰ ਰਹੇ ਹਾਂ ਆਪਣਾ ਫਰਜ਼? ਨਹੀਂ ਕਰ ਰਹੇ। ਮੈਨੂੰ ਲੱਗਦਾ ਹੈ ਜਿਹੜਾ ਇਹ ਗਰੁੱਪ ਬਣਿਆ ਹੋਇਆ, ਗਰੁੱਪ ਨੂੰ ਅਸੀਂ ਸਮੂਹ ਕਹਿੰਦੇ ਹਾਂ ਤੇ ਇਸ ਸਮੂਹ ਦਾ ਨਾਂ ਪੰਜਾਬੀ ਅਧਿਆਪਕ ਮੰਚ ਹੈ। ਮੈਨੂੰ ਲੱਗਦਾ ਹੈ ਕਿ ਇਸ ਗਰੁੱਪ ਦੇ ਜਿਹੜੇ ਕਰਤਾ ਧਰਤਾ ਨੇ, ਐਡਮਨ ਜੀ ਨੇ, ਮੈਨੂੰ ਲੱਗਦਾ ਇਸ ਗਰੁੱਪ ਦਾ ਨਾਮ ਆਪਾਂ ਨੂੰ ਪੰਜਾਬੀ ਜਾਗਰਤੀ ਮੰਚ ਰੱਖ ਦੇਣਾ ਚਾਹੀਦਾ ਹੈ, ਕਿਉਂਕਿ ਸਾਨੂੰ ਜਾਗਰਿਤ ਹੋਣ ਦੀ ਲੋੜ ਹੈ। ਅਸੀਂ ਦੁਨੀਆ ਨੂੰ ਜਾਗਰਤ ਉਸ ਤੋਂ ਬਾਅਦ ਕਰਾਂਗੇ। ਜ਼ਿੰਦਗਾਨੀ ਹੈ ਪਰਾਇਆ ਧਨ, ਜ਼ਿੰਦਗੀ ਨੂੰ ਮਾਣਨਾ ਔਗਣ ਨਹੀਂ। ਕਿਉਂ ਖਿਆਲਾਂ ਲਈ ਨੇ ਬੇੜੀਆਂ, ਜੇ ਵਕਤ ਨੂੰ ਹਵਾ ਨੂੰ ਕੋਈ ਬੰਧਨ ਨਹੀਂ, ਜੇ ਵਕਤ ਨੂੰ ਹਵਾ ਨੂੰ ਕੋਈ ਬੰਧਨ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ doctor Harpreet Ruby, university college Barnala ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਵਜੋਂ ਸੇਵਾ ਨਿਭਾ ਰਹੀ ਹਾਂ। ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹ ਅਕਸਰ ਦੇਖਦੇ ਆਏ ਹਾਂ ਕਿ ਪੰਜਾਬੀ ਭਾਸ਼ਾ ਨੂੰ ਬੋਲਣ, ਸੁਣਨ ਤੇ ਪੜ੍ਹਨ ਵਾਲਿਆਂ ਦੀ ਗਿਣਤੀ ਜਿਹੜੀ ਉਹ ਘਟਦੀ ਜਾ ਰਹੀ ਹੈ। ਇਸ ਦੇ ਪਿੱਛੇ ਕਾਰਨ ਕੀ ਨੇ?
ਕਿਉਂ ਸਾਨੂੰ ਲੱਗਦਾ ਹੈ ਕਿ ਪੰਜਾਬੀ ਪੰਜਾਬ ਦੇ ਵਿੱਚ ਹੀ ਜਿਹੜੀ ਸੇਫ ਨਹੀਂ ਆ ਜਾਂ ਪੰਜਾਬੀ ਪੰਜਾਬ ਦੇ ਵਿੱਚ ਵੀ ਬੋਲਣੀ ਬਹੁਤੀ ਚੰਗੀ ਨਹੀਂ ਆ? ਇਹ ਸਾਡੇ ਮਨਾਂ ਦੇ ਵਿੱਚ ਕਿੱਥੋਂ ਆਈ ਗੱਲ ਕਿ ਪੰਜਾਬੀ ਜਿਹੜੀ ਆ ਉਹ ਅਨਪੜ੍ਹ ਲੋਕਾਂ ਦੀ ਭਾਸ਼ਾ ਆ, ਜਾਂ ਪੜ੍ਹੇ ਲਿਖੇ ਸਿਰਫ ਅੰਗਰੇਜ਼ੀ ਭਾਸ਼ਾ ਬੋਲਦੇ ਆ ਜਾਂ ਹੋਰ ਭਾਸ਼ਾਵਾਂ ਨੂੰ ਬੋਲ ਕੇ ਆਪਣੇ ਆਪ ਨੂੰ ਪੜ੍ਹੇ ਲਿਖੇ, ਸੂਝਵਾਨ, ਵਿਦਵਾਨ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ। ਪੰਜਾਬੀ ਮੇਰੀ ਮਾਂ ਬੋਲੀ ਆ, ਪੰਜਾਬੀ ਪੰਜਾਬੀਆਂ ਦੀ ਮਾਂ ਬੋਲੀ ਆ। ਮਾਂ ਬੋਲੀ ਸਾਡੀ ਮਾਂ ਦੇ ਦੁੱਧ ਨਾਲ ਮਿਲੀ ਹੋਈ ਉਹ ਭਾਸ਼ਾ ਆ ਜਿਸ ਨੂੰ ਬੋਲ ਕੇ ਅਸੀਂ ਆਪਣਾ ਆਪਣੇ ਪ੍ਰਾਂਤ ਦਾ ਨਾਮ ਜਿਹੜਾ ਉਹ ਦੁਨੀਆ 'ਚ ਪਹੁੰਚਾ ਸਕਦੇ ਹਾਂ। ਪਰ ਸਾਡੇ ਬਹੁਤੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਆ ਕਿ ਜਿਹੜੀ ਅੰਗਰੇਜ਼ੀ ਭਾਸ਼ਾ ਬੋਲ ਕੇ ਹੀ ਸਾਨੂੰ ਬਹੁਤਾ ਪੜ੍ਹਿਆ ਲਿਖਿਆ ਜਾਂ ਵਿਦਵਾਨ ਮੰਨਿਆ ਜਾਂਦਾ ਹੈ। ਅਸੀਂ ਕਿਸੇ ਵੀ ਮਹਿਫਿਲ 'ਚ ਚਲੇ ਜਾਈਏ, ਅਸੀਂ ਕਿਸੇ ਸਕੂਲਾਂ ਕਾਲਜਾਂ ਦੇ ਵਿੱਚ ਚਲੇ ਜਾਈਏ, ਅਸੀਂ ਇਵਨ ਕਿ ਅਸੀਂ ਕਿਸੇ ਦੁਕਾਨ 'ਤੇ ਵੀ ਚਲੇ ਜਾਈਏ ਤਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਅਸੀਂ ਉਸਨੂੰ ਜਿਹੜਾ ਵੀ ਕੋਈ ਸਮਾਨ ਲੈਣਾ ਉਸਨੂੰ ਅਸੀਂ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਮਝਾਈਏ, ਜਾਂ ਕੋਈ ਮਾਂ ਬਾਪ ਸਾਡੇ ਕੋਲ ਜਦੋਂ ਆਉਂਦੇ ਆ ਤਾਂ ਸਾਡੇ ਮੂੰਹੋਂ ਆਪ ਮੁਹਾਰੇ ਬਹੁਤੇ ਸ਼ਬਦ ਅੰਗਰੇਜ਼ੀ ਦੇ ਨਿਕਲ ਜਾਂਦੇ ਆ। ਇਸ ਦੀ ਸ਼ੁਰੂਆਤ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਡੇ ਘਰਾਂ ਤੋਂ ਕਰਨੀ ਬਣਦੀ। ਪਿਛਲੇ ਸਮੇਂ ਇੱਕੀ ਫਰਵਰੀ ਦਾ ਦਿਨ ਮਾਤ ਭਾਸ਼ਾ ਦਿਵਸ ਦੇ ਤੌਰ 'ਤੇ ਬਹੁਤ ਸਾਰੇ ਸਕੂਲਾਂ ਕਾਲਜਾਂ ਨੇ ਅਤੇ ਵੱਡੇ ਵੱਡੇ ਜਿਹੜੇ ਸੰਸਥਾਵਾਂ ਨੇ ਉਸਨੇ ਇਸ ਨੂੰ ਮਨਾਇਆ, ਸੈਲੀਬ੍ਰੇਟ ਕੀਤਾ। ਪਰ ਕੀ ਸੱਚਮੁੱਚ ਉਹ ਪੰਜਾਬੀ ਮਾਂ ਬੋਲੀ ਦੇ ਹੱਕ ਵਿੱਚ ਨੇ? ਕੀ ਸੱਚਮੁੱਚ ਉਹ ਲੋਕ ਜੋ ਸੈਮੀਨਾਰ ਕਰਾਉਂਦੇ ਆ, ਕਾਨਫਰੰਸਿਸ ਕਰਾਉਂਦੇ ਆ ਜਾਂ ਪੰਜਾਬੀ ਦੇ ਵਿੱਚ ਕੋਈ ਆਪਣਾ ਜਿਹੜਾ ਲੇਖ ਲਗਵਾਉਂਦੇ ਆ ਉਸ ਦਿਨ ਦੇ ਲਈ ਕਿ ਪੰਜਾਬੀ ਸਾਡੀ ਮਾਂ ਬੋਲੀ ਆ, ਸਾਨੂੰ ਭੁੱਲਣੀ ਚਾਹੀਦੀ, ਕੀ ਉਹ ਸੱਚਮੁੱਚ ਪੰਜਾਬੀ ਭਾਸ਼ਾ ਦੇ ਪੁਜਾਰੀ ਆ? ਇੱਥੇ ਕੁਐਸਚਨ ਮਾਰਕ ਪੈਦਾ ਹੁੰਦਾ, ਇੱਥੇ ਨਾ ਇੱਕ ਸਵਾਲ ਖੜ੍ਹਾ ਹੋ ਜਾਂਦਾ ਕਿ ਸਾਨੂੰ ਸਾਡੀ ਮਾਂ ਬੋਲੀ ਨੂੰ ਬਚਾਉਣ ਦੇ ਲਈ ਸਾਨੂੰ ਕੀ ਉਪਰਾਲੇ ਕਰਨੇ ਚਾਹੀਦੇ। ਅਸੀਂ ਆਪਣੇ ਘਰਾਂ ਤੋਂ ਗੱਲ ਸ਼ੁਰੂ ਕਰਦੇ ਹਾਂ ਕਿ ਜਦੋਂ ਅਸੀਂ ਘਰਾਂ ਦੇ ਵਿੱਚ ਹੁੰਦੇ ਹਾਂ, ਆਪਣੇ ਘਰ ਦੇ ਵਿੱਚ ਆਪਣੇ ਬੱਚੇ ਨਾਲ ਗੱਲ ਕਰਦੇ ਹਾਂ ਤਾਂ ਅਸੀਂ ਅਕਸਰ ਉਹਨਾਂ ਨਾਲ ਸਵੇਰੇ ਉੱਠਦੇ ਸਾਰ ਗੁੱਡ ਮਾਰਨਿੰਗ ਕਹਿ ਕੇ ਗੱਲ ਕਰਦੇ ਹਾਂ, ਗੁੱਡ ਮਾਰਨਿੰਗ ਬੇਟੇ ਜਾਂ ਗੁੱਡ ਮਾਰਨਿੰਗ ਕਿਸੇ ਦਾ ਬੱਚੇ ਦਾ ਨਾਮ ਲੈ ਕੇ ਵੀ ਗੱਲ ਕਰਦੇ ਹਾਂ। ਕੀ ਸਾਨੂੰ ਉੱਥੇ ਗੁੱਡ ਮਾਰਨਿੰਗ ਕਹਿਣਾ, ਗੁੱਡ ਆਫਟਰਨੂਨ ਕਹਿਣਾ, ਗੁੱਡ ਈਵਨਿੰਗ ਕਹਿਣਾ ਜਾਂ ਰਾਤ ਨੂੰ ਗੁੱਡ ਨਾਈਟ ਕਹਿਣਾ ਬਹੁਤ ਜ਼ਿਆਦਾ ਸਹੀ ਲੱਗਦਾ? ਕਿਉਂ ਨਾ ਅਸੀਂ ਇੱਕ ਸ਼ਬਦ ਜੋ ਸਾਨੂੰ ਸਾਡੇ ਸਾਡੀ ਪਹਿਚਾਣ ਕਰਾਉਂਦਾ ਹੈ, ਸਤਿ ਸ਼੍ਰੀ ਅਕਾਲ ਕਹਿ ਕੇ ਆਪਣੇ ਬੱਚਿਆਂ ਨੂੰ ਅਸੀਂ ਉਠਾ ਲਈਏ, ਸਕੂਲ ਭੇਜੀਏ, ਕਾਲਜਾਂ 'ਚ ਭੇਜੀਏ ਜਾਂ ਅਸੀਂ ਰਾਤ ਨੂੰ ਸੁਲਾਈਏ।
ਕਿਉਂ ਨਾ ਅਸੀਂ ਉਹਨਾਂ ਨੂੰ ਇਹ ਚੀਜ਼ ਦੱਸੀਏ ਕਿ ਅਸੀਂ ਪੰਜਾਬੀ ਹਾਂ ਅਤੇ ਸਾਨੂੰ ਸਾਡੀ ਪੰਜਾਬੀ ਦੇ ਵਿੱਚ ਹੀ ਹਰ ਤਰ੍ਹਾਂ ਦੀ ਜਿਹੜੀ ਉਹ ਦੁਆ ਜਾਂ ਵਿਸ਼ ਕਰਨੀ ਚਾਹੀਦੀ ਹੈ ਆਪਣੇ ਬੱਚਿਆਂ ਨੂੰ, ਆਪਣੇ ਮਾਂ ਬਾਪ ਨੂੰ। ਫਿਰ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜਾਂ ਮਾਂ ਬਾਪ ਨੂੰ ਅਸੀਂ ਪੰਜਾਬੀ ਦੇ ਵਿੱਚ ਹੀ ਉਹਨਾਂ ਨਾਲ ਗੱਲ ਕਰੀਏ ਜਾਂ ਪੰਜਾਬੀ ਦੇ ਵਿੱਚ ਹੀ ਉਸ ਨਾਲ ਵਿਸ਼ ਕਰੀਏ ਤਾਂ ਮੈਨੂੰ ਲੱਗਦਾ ਜ਼ਿਆਦਾ ਚੰਗੀ ਗੱਲ ਹੋਏਗੀ, ਕਿਉਂਕਿ ਸਾਡੀ ਇਹ ਜ਼ਿੰਮੇਵਾਰੀ ਹੈ, ਸਾਡਾ ਇਹ ਫਰਜ਼ ਹੈ। ਜਦੋਂ ਅਸੀਂ ਆਪਣਾ ਫਰਜ਼ ਅਦਾ ਕਰਨ ਲੱਗ ਗਏ, ਆਪਣੇ ਘਰਾਂ ਤੋਂ ਸ਼ੁਰੂ ਕਰਕੇ ਕਿਸੇ ਵੀ ਗੱਲ ਨੂੰ ਪੰਜਾਬੀ ਦੇ ਵਿੱਚ ਕਰਕੇ, ਤਾਂ ਮੈਨੂੰ ਲੱਗਦਾ ਅਸੀਂ ਅੱਧੀ ਦੁਨੀਆ 'ਤੇ ਰਾਜ ਕਰ ਲੈਂਦੇ ਹਾਂ। ਜਦੋਂ ਉਸ ਘਰ ਦੇ ਵਿੱਚੋਂ ਜਿਹੜੇ ਚਾਰ ਪੰਜ ਜੀਅ ਆ ਉਹ ਅਲੱਗ-ਅਲੱਗ ਖੇਤਰ 'ਚ ਜਾਣਗੇ, ਕੋਈ ਬੱਚਾ ਸਕੂਲ ਜਾਏਗਾ, ਦੂਸਰਾ ਬੱਚਾ ਕਾਲਜ ਜਾਏਗਾ ਅਤੇ ਇੱਕ ਬੰਦਾ ਆਪਣੇ ਆਫਿਸ ਜਾ ਰਿਹਾ, ਇੱਕ ਲੇਡੀ ਆਪਣੇ ਸਕੂਲ ਜਾ ਰਹੀ ਹੈ ਪੜ੍ਹਾਉਣ ਦੇ ਲਈ ਜਾਂ ਕਿਸੇ ਹੋਰ ਕੰਮ 'ਤੇ ਜਾ ਰਹੀ ਹੈ, ਜਾਂ ਮਾਂ ਬਾਪ ਘਰੇ ਰਹਿ ਰਹੇ ਨੇ, ਉਹ ਸਾਡੀ ਗਲੀ ਗੁਆਂਢ ਦੇ ਲੋਕਾਂ ਨਾਲ ਜਿਹੜਾ ਸੰਚਾਰ ਕਰਦੇ ਨੇ, ਤਾਂ ਉਹਦੇ ਵਿੱਚ ਪੰਜ ਸੱਤ ਮੈਂਬਰ ਜਿਹੜੇ ਨੇ, ਪੰਜ ਸੱਤ ਜੀਅ ਸਾਡੇ ਨੇ, ਉਹ ਅਲੱਗ-ਅਲੱਗ ਜਗ੍ਹਾ ਜਾ ਕੇ ਸੰਚਾਰ ਕਰਦੇ ਨੇ, ਉਹ ਸੰਚਾਰ ਪੰਜਾਬੀ 'ਚ ਹੋਣਾ ਸ਼ੁਰੂ ਹੋ ਜਾਂਦਾ। ਤਾਂ ਸਾਡਾ ਕੀ ਫਰਜ਼ ਬਣਦਾ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਕਮ ਸੇ ਕਮ ਆਪਣੇ ਘਰਾਂ ਦੇ ਵਿੱਚ ਤਾਂ ਪੰਜਾਬੀ ਭਾਸ਼ਾ ਵਾਲਾ ਮਾਹੌਲ ਕ੍ਰੀਏਟ ਕਰੀਏ, ਪੰਜਾਬੀ ਭਾਸ਼ਾ ਦਾ ਮਾਹੌਲ ਸਿਰਜੀਏ। ਅੱਗੇ ਇੱਕ ਹੋਰ ਗੱਲ ਆਉਂਦੀ ਆ, ਅਸੀਂ ਅਕਸਰ ਜਨਮ ਦਿਨ ਦੀਆਂ ਜਿਹੜੀਆਂ ਪਾਰਟੀਜ਼ ਕਰਦੇ ਹਾਂ ਜਾਂ ਅਸੀਂ ਵਿਆਹ ਕਰਦੇ ਹਾਂ, ਅਸੀਂ ਜਾਂ ਕਿਸੇ ਦਾ ਮਰਗਤ ਹੋ ਜਾਂਦੀ ਹੈ, ਭੋਗ 'ਤੇ ਜਾਂਦੇ ਹਾਂ, ਜਿਹੜੇ ਭੋਗ ਵਾਲੇ ਕਾਰਡ ਜਾਂ ਵਿਆਹ ਵਾਲੇ ਕਾਰਡ ਹੁੰਦੇ ਨੇ ਸਾਡੇ ਛਪਦੇ ਨੇ, ਕਿਸੇ ਨੂੰ ਸੱਦਾ ਪੱਤਰ ਦੇਣ ਲਈ ਬੁਲਾਇਆ ਜਾਂਦਾ ਜਾਂ ਪਾਰਟੀ 'ਤੇ ਜਨਮ ਦਿਨ ਦੀ ਪਾਰਟੀ ਵਾਲਾ ਜਿਹੜਾ ਕਾਰਡ ਹੁੰਦਾ, ਮੈਨੂੰ ਲੱਗਦਾ ਕਿ ਉਹ ਵੀ ਜੇ ਪੰਜਾਬੀ ਭਾਸ਼ਾ 'ਚ ਹੋਣ ਤਾਂ ਜ਼ਿਆਦਾ ਵਧੀਆ ਹੋਏਗਾ, ਕਿਉਂਕਿ ਅਸੀਂ ਜਿਹੜੇ ਪੰਜਾਬੀ ਭਾਸ਼ਾ ਦੇ ਵਿੱਚ ਕਾਰਡ ਨੂੰ ਛਪਵਾ ਕੇ ਅਸੀਂ ਆਪਣੇ ਪੰਜਾਬੀ ਲੋਕਾਂ ਨੂੰ ਭੇਜਣੇ ਹੈ ਅਤੇ ਸਾਡੇ ਪੰਜਾਬੀ ਕੀ ਕਰਦੇ ਆ, ਸਾਡੇ ਪੰਜਾਬੀ ਤਾਂ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਾਰਡ ਛਪਵਾ ਲੈਂਦੇ ਆ ਅਤੇ ਬਹੁਤੇ ਰਿਸ਼ਤੇਦਾਰ ਕਈ ਵਾਰੀ ਪੰਜ ਇੰਗਲਿਸ਼ ਪੜ੍ਹਨੀ ਵੀ ਨਹੀਂ ਆਉਂਦੀ ਹੁੰਦੀ। ਅਸੀਂ ਕਿਹੜਾ ਕਾਰਡ ਅੰਗਰੇ ਅੰਗਰੇਜ਼ਾਂ ਨੂੰ ਭੇਜਣੇ ਆ, ਉਹਨਾਂ ਨੂੰ ਸੱਦਾ ਪੱਤਰ ਦੇਣਾ ਕਿ ਸਾਡੇ ਵਿਆਹ ਸ਼ਾਦੀ 'ਤੇ ਆ ਜਾਓ ਜਾਂ ਸਾਡੀ ਮਰਗਤ 'ਤੇ ਆ ਜਾਓ ਜਾਂ ਸਾਡੇ ਕਿਸੇ ਪਾਰਟੀ ਦੇ ਉੱਤੇ ਤੁਸੀਂ ਆ ਜਾਓ। ਮੈਨੂੰ ਲੱਗਦਾ ਕਿ ਸਾਡੇ ਜਿਹੜੇ ਕਾਰਡ ਹੋਣੇ ਚਾਹੀਦੇ ਆ, ਸਾਡਾ ਸੱਦਾ ਪੱਤਰ ਹੋਣਾ ਚਾਹੀਦਾ, ਉਹ ਵੀ ਪੰਜਾਬੀ ਭਾਸ਼ਾ 'ਚ ਹੋਣਾ ਚਾਹੀਦਾ। ਇੱਕ ਹੋਰ ਇੱਥੇ ਗੱਲ ਕਰਨੀ ਬਣਦੀ ਆ ਕਿ ਅਸੀਂ ਲੋਕ ਬਹੁਤ ਸਾਰੀਆਂ ਜਿਹੜੇ ਵਿਦਵਾਨ ਲੋਕ ਆ, ਅਸੀਂ ਬਹੁਤ ਸਾਰੀਆਂ ਕਾਨਫਰੰਸਿਸ ਕਰਵਾ ਲੈਂਦੇ ਹਾਂ, ਸੈਮੀਨਾਰ ਕਰਵਾ ਲੈਂਦੇ ਹਾਂ, ਜਾਂ ਅਸੀਂ ਸੋਸ਼ਲ ਮੀਡੀਆ ਰਾਹੀਂ ਕੋਈ ਨਾ ਕੋਈ ਗੱਲ ਇੱਕ ਦੂਸਰੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਜਾਂ ਅਸੀਂ ਮੀਡੀਆ ਦੇ ਵਿੱਚ ਆਉਣ ਲਈ, ਆਪਣੇ ਆਪ ਨੂੰ ਉੱਪਰ ਕਰਨ ਦੇ ਲਈ, ਆਪਣੀਆਂ ਫੋਟੋਆਂ ਅਖਬਾਰ ਦੇ ਵਿੱਚ ਦੇਖਣ ਦੇ ਲਈ, ਜਾਂ ਅਸੀਂ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਟਰੈਂਡ ਹੋਇਆ ਹੋਇਆ ਹੈ, ਸੋ ਸੋਸ਼ਲ ਮੀਡੀਆ ਦੇ ਉੱਤੇ ਛਾਉਣ ਦੇ ਲਈ ਅਸੀਂ ਬਹੁਤ ਸਾਰੇ ਸੈਮੀਨਾਰ ਜਾਂ ਬਹੁਤ ਸਾਰੀਆਂ ਗੱਲਾਂ ਕਰ ਲੈਂਦੇ ਹਾਂ ਕਿ ਅਸੀਂ ਪੰਜਾਬੀ ਦਾ ਸੈਮੀਨਾਰ ਕਰਵਾਇਆ। ਉਹ ਸੈਮੀਨਾਰ ਦੀ ਆਊਟਪੁੱਟ ਕੀ ਸੀ, ਉਸ ਸੈਮੀਨਾਰ 'ਚੋਂ ਨਿਕਲਿਆ ਕੀ, ਉਸ ਸੈਮੀਨਾਰ 'ਚੋਂ ਲੋਕ ਘਰਾਂ ਨੂੰ ਲੈ ਕੇ ਕੀ ਗਏ, ਸੁਣਨ ਵਾਲੇ ਸਰੋਤੇ ਨੂੰ ਕੀ ਤੁਸੀਂ ਦਿੱਤਾ, ਤੁਹਾਡਾ ਫਰਜ਼ ਕੀ ਸੀ? ਕੀ ਤੁਸੀਂ ਉਹ ਸਾਰਾ ਕੁਝ ਪੰਜਾਬੀ ਦੇ ਵਿੱਚ ਸੀ? ਬਹੁਤੀ ਵਾਰ ਜਿਹੜੇ ਸੱਦਾ ਪੱਤਰ ਦੇ ਕਾਰਡ ਹੁੰਦੇ ਆ, ਸੈਮੀਨਾਰਾਂ ਦੇ ਕਾਰਡ ਹੁੰਦੇ, ਉਹ ਇੰਗਲਿਸ਼ ਦੇ ਵਿੱਚ ਹੁੰਦੇ ਆ ਅਤੇ ਪਿੱਛੇ ਇੱਕ ਜਿਹੜਾ ਬੈਨਰ ਲੱਗਿਆ ਹੁੰਦਾ ਉਹ ਵੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੁੰਦਾ ਹੈ ਅਤੇ ਜਿਹੜੀ ਗੱਲਬਾਤ ਹੁੰਦੀ ਹੈ ਸਟਾਰਟਿੰਗ ਦੇ ਵਿੱਚ, ਉਹ ਵੀ ਕਈ ਵਾਰੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੁੰਦੀ ਹੈ। ਅਤੇ ਮੈਨੂੰ ਲੱਗਦਾ ਹੈ ਕਿ ਇਸ ਇਸ ਗਰੁੱਪ ਦੇ ਵਿੱਚ, ਜਿਸ ਗਰੁੱਪ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਇਸ ਗਰੁੱਪ ਦੇ ਵਿੱਚ ਪੰਜ ਛੇ ਸੌ ਮੈਂਬਰ ਨੇ ਅਤੇ ਪੰਜ ਛੇ ਸੌ ਮੈਂਬਰ ਦਾ ਮਤਲਬ ਅੱਧੀ ਦੁਨੀਆ। ਅਸੀਂ ਅੱਧੀ ਦੁਨੀਆ ਤੱਕ ਆਪਣੀ ਗੱਲ ਪਹੁੰਚਾ ਸਕਦੇ ਹਾਂ। ਕੀ ਸਾਨੂੰ ਨਹੀਂ ਲੱਗਦਾ ਕਿ ਅਸੀਂ ਪੰਜਾਬੀ ਟੀਚਰ ਹਾਂ, ਅਸੀਂ ਪੰਜਾਬੀ ਦੇ ਰਖਵਾਲੇ ਹਾਂ, ਅਸੀਂ ਪੰਜਾਬੀ ਸਕਾਲਰ ਹਾਂ, ਪ੍ਰੋਫੈਸਰ ਹਾਂ, ਅਸਿਸਟੈਂਟ ਪ੍ਰੋਫੈਸਰ ਹਾਂ, ਕਿ ਸਾਡਾ ਫਰਜ਼ ਕੀ ਆ, ਸਾਡੇ ਫਰਜ਼ ਕੀ ਨੇ? ਹੁਣ ਇਸ ਗਰੁੱਪ ਦੇ ਵਿੱਚ ਦੇਖੋ, ਬਹੁਤ ਛੋਟੀ ਉਮਰ ਤੋਂ ਲੈ ਕੇ ਪੱਚੀ ਤੀਹ ਸਾਲਾਂ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਜਿਹੜੇ ਲੋਕ ਸ਼ਾਮਿਲ ਨੇ। ਉਹਦੇ ਵਿੱਚ ਰਿਸਰਚ ਸਕਾਲਰਸ ਵੀ ਨੇ, ਪ੍ਰਾਈਵੇਟ ਟੀਚਰਸ ਵੀ ਹੋਣਗੇ, ਅਡਹੋਕ ਵੀ ਹੋਣਗੇ, ਗਵਰਨਮੈਂਟ ਕਾਲਜਾਂ ਦੇ ਵਾਲੇ ਵੀ ਹੋਣਗੇ, ਜਾਂ ਉਹਦੇ ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ ਸਾਰੇ ਸ਼ਾਮਿਲ ਨੇ। ਕੀ ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਤੁਸੀਂ ਇਹ ਕਹੋ ਕਿ ਮੈਂ ਇਹ ਕੰਮ ਇੱਦਾਂ ਕਰਦਾ? ਹੁਣ ਮੈਂ ਦੱਸਦੀ ਹਾਂ ਹੁਣ ਮੈਂ ਕੀ ਕਰਦੀ ਹਾਂ। ਮੈਂ ਅਪ ਮੇਰੇ ਵਿਆਹ ਦਾ ਕਾਰਡ ਪੰਜਾਬੀ ਦੇ ਵਿੱਚ ਸੀਗਾ ਅਤੇ ਮੇਰੇ ਬੱਚਾ ਮੇਰੇ ਬੱਚਾ ਪੂਰੇ ਦਾ ਪੂਰਾ ਪੰਜਾਬੀ ਮਾਹੌਲ ਦੇ ਵਿੱਚ ਪੜ੍ਹਿਆ ਅਤੇ ਪੰਜਾਬੀ ਬੋਲਦਾ ਹੈ। ਮੇਰੇ ਕਾਲਜ ਦੇ ਵਿੱਚ ਮੈਨੂੰ ਹਰ ਸਾਲ ਲਗਭਗ ਤਿੰਨ ਹਜ਼ਾਰ ਬੱਚਿਆਂ ਨਾਲ ਅਟਰੈਕਟ ਕਰਨ ਦਾ ਮੌਕਾ ਮਿਲਦਾ, ਉਹਨਾਂ ਨਾਲ ਸੰਚਾਰ ਕਰਨ ਦਾ ਮੌਕਾ ਮਿਲਦਾ ਅਤੇ ਮੈਂ ਕਦੇ ਵੀ ਉਹਨਾਂ ਦੀ ਗੁੱਡ ਮਾਰਨਿੰਗ ਦਾ ਮਤਲਬ ਸਤਿ ਸ਼੍ਰੀ ਅਕਾਲ 'ਚ ਜਵਾਬ ਦਿੱਤਾ ਅਤੇ ਮੇਰੇ ਸਾਰੇ ਦੇ ਸਾਰੇ ਬੱਚੇ ਮੈਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਹੀ ਮੈਨੂੰ ਸਵੇਰੇ ਮੇਰੇ ਸਾਹਮਣੇ ਨਮਨ ਕਰਦੇ ਆ ਜਾਂ ਮੈਨੂੰ ਵਿਸ਼ ਕਰਦੇ ਆ। ਅਤੇ ਮੈਨੂੰ ਲੱਗਦਾ ਕਿ ਜਦੋਂ ਬੱਚੇ ਨੇ ਤੁਹਾਨੂੰ ਗੁੱਡ ਮਾਰਨਿੰਗ ਕਿਹਾ, ਤੁਸੀਂ ਉਸਨੂੰ ਦੱਸੋ ਕਿ ਸਤਿ ਸ਼੍ਰੀ ਅਕਾਲ ਪੁੱਤ, ਤੈਨੂੰ ਵਾਰ-ਵਾਰ ਬਦਲਣਾ ਨਹੀਂ ਪਏਗਾ ਆਪਣਾ ਸ਼ਬਦ ਸ਼ਾਮ ਤੱਕ ਜਾਂ ਦੁਪਹਿਰ ਤੱਕ। ਅਤੇ ਇੱਥੇ ਤੁਹਾਡਾ ਫਰਜ਼ ਵੀ ਬਣਦਾ ਕਿ ਤੁਸੀਂ ਕੀ ਮਾਹੌਲ ਸਿਰਜਿਆ। ਜੇ ਤੁਸੀਂ ਗੱਲ ਗੱਲ ਦੇ ਵਿੱਚ ਇੱਕ ਸੈਂਟੈਂਸ ਬੋਲਿਆ, ਇੱਕ ਵਾਕ ਬੋਲਿਆ, ਉਸ ਦੇ ਵਿੱਚ ਤੁਸੀਂ ਦਸ ਸ਼ਬਦ ਅੰਗਰੇਜ਼ੀ ਦੇ ਬੋਲ ਦਿੰਦੇ ਹੋ, ਤਾਂ ਤੁਸੀਂ ਇਹ ਸ਼ੋਅ ਕਰਦੇ ਹੋ ਕਿ ਮੈਂ ਬਹੁਤ ਪੜ੍ਹਿਆ ਲਿਖਿਆ। ਮੈਨੂੰ ਨਹੀਂ ਲੱਗਦਾ ਕਿ ਇਹ ਬਹੁਤ ਹੀ ਪੜ੍ਹਿਆ ਲਿਖਿਆ ਦੀ ਭਾਸ਼ਾ ਆ। ਅਤੇ ਵੱਡੇ ਵੱਡੇ ਸੈ ਸੈਮੀਨਾਰ ਕਰਵਾ ਲੈਣੇ ਜਾਂ ਵੱਡੀਆਂ ਵੱਡੀਆਂ ਕਾਨਫਰੰਸਿਸ ਕਰਵਾ ਲੈਣੀਆਂ, ਫਿਰ ਇਹ ਲੱਗ ਮੈਨੂੰ ਇਹ ਸੌਰੀ, ਮੈਂ ਇੱਥੇ ਇਹ ਗੱਲ ਮਾਫ ਕਰਨਾ, ਮੈਨੂੰ ਮੈਨੂੰ ਕਹਿਣਾ ਪੈ ਰਿਹਾ, ਫਿਰ ਇਹ ਤਾਂ ਡੱਡੂ ਡਰਾਮੇ ਆ। ਡੱਡੂ ਡਰਾਮੇ ਅਸੀਂ ਜਿੰਨੇ ਮਰਜ਼ੀ ਕਰ ਲਈਏ। ਮੈਨੂੰ ਨਹੀਂ ਲੱਗਦਾ ਕਿ ਅਸੀਂ ਇਸ ਮਾਮਲੇ 'ਚ ਪਾਸ ਹੋਵਾਂਗੇ ਕਦੇ। ਮੈਨੂੰ ਇਹ ਲੱਗਦਾ ਕਿ ਪੰਜਾਬੀ ਨੂੰ ਕਿਤੇ ਬਾਹਰੋਂ ਖਤਰਾ ਨਹੀਂ ਹੈ, ਪੰਜਾਬੀ ਨੂੰ ਸਾਡੇ ਪੰਜਾਬੀਆਂ ਕੋਲੋਂ ਖਤਰਾ ਹੈ, ਪੰਜਾਬੀਆਂ ਨੂੰ ਸਾਡੇ ਆਪਣਿਆਂ ਕੋਲੋਂ ਖਤਰਾ, ਸਾਡੇ ਘਰਾਂ 'ਚ ਖਤਰਾ ਹੈ, ਸਾਡੇ ਸਕੂਲਾਂ ਕਾਲਜਾਂ ਦੇ ਟੀਚਰਾਂ ਪ੍ਰੋਫੈਸਰਾਂ ਕੋਲੋਂ ਖਤਰਾ। ਅਤੇ ਇੱਥੇ ਇਹ ਗੱਲ ਕਰਨੀ ਬਣਦੀ ਹੈ ਕਿਉਂਕਿ ਅਸੀਂ ਬਹੁਤ ਕੁਛ ਲੋਕ ਦਿਖਾਵੇ ਲਈ ਕਰ ਰਹੇ ਹਾਂ, ਬਹੁਤ ਕੁਛ ਮੁਖੌਟਾ ਪਾ ਕੇ ਕਰ ਰਹੇ ਹਾਂ। ਸਾਡੇ ਨਾਲੋਂ ਚੰਗੇ, ਸੌ ਗੁਣਾ ਚੰਗੇ ਸਾਡੇ ਪੰਜਾਬੀ ਗਾਇਕ ਆ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ ਗਾ ਕੇ, ਪੰਜਾਬੀ ਭਾਸ਼ਾ ਵਿੱਚ ਲਿਖੇ ਗੀਤਾਂ ਨੂੰ ਗਾ ਕੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਇਆ ਅਤੇ ਪੰਜਾਬ ਦੀਆਂ ਜਿਹੜੀਆਂ ਬੋਲੀ, ਪੰਜਾਬ ਦੀ ਬੋਲੀ ਆ, ਪੰਜਾਬੀਅਤ ਆ, ਉਹਨਾਂ ਦਾ ਕੁੜਤਾ ਚਾਦਰਾ ਆ, ਉਹਨਾਂ ਦੀ ਭਾਸ਼ਾ ਆ, ਉਹ ਸਾਰੀ ਵਿਦੇਸ਼ਾਂ 'ਚ ਪਹੁੰਚੀ ਆ, ਉਹ ਸਾਰੀ ਭਾਰਤ ਦੇ ਵਿੱਚ ਵੀ ਜਗ੍ਹਾ ਜਗ੍ਹਾ ਪਹੁੰਚੀ ਆ। ਸਾਡੀਆਂ ਬਹੁਤ ਸਾਰੀਆਂ ਹੁਣ ਵੱਡੀ ਉਦਾਹਰਨ ਸਾਡੀ ਅਸੀਂ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ ਲੈ ਲੈਂਦੇ ਹਾਂ, ਜਾਂ ਸਰਤਾਜ ਜੀ ਦੀ ਲੈ ਲੈਂਦੇ ਹਾਂ, ਜਾਂ ਗੁਰਦਾਸ ਮਾਨ ਜੀ ਦੀ ਲੈ ਲੈਂਦੇ ਹਾਂ। ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਜਿਹੜੀਆਂ ਹੈਗੀਆਂ ਨੇ, ਪਰ ਕੀ ਅਸੀਂ ਵੀ ਅਸੀਂ ਵੀ ਪੰਜਾਬੀ ਨੂੰ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ ਹਾਂ। ਮੈਨੂੰ ਤਾਂ ਲੱਗਦਾ ਅਸੀਂ ਆਪਣੇ ਜ਼ਿਹਨ ਚੋਂ ਬਾਹਰ ਨਹੀਂ ਕੱਢ ਰਹੇ, ਅਸੀਂ ਆਪਣੇ ਦਿਮਾਗਾਂ ਚੋਂ ਨਹੀਂ ਉਹਨੂੰ ਵਾੜਨ ਦੀ ਕੋਸ਼ਿਸ਼ ਕਰ ਰਹੇ ਕਿ ਪੰਜਾਬੀ ਮੇਰੀ ਮਾਂ ਬੋਲੀ ਹੈ ਤੇ ਮੈਂ ਇਸਨੂੰ ਬੋਲਣਾ ਆ। ਤੇ ਮੇਰੀ ਮੇਰਾ ਕੀ ਫਰਜ਼ ਬਣ ਰਿਹਾ? ਮੇਰਾ ਫਰਜ਼ ਇਹ ਬਣਦਾ, ਜੇ ਇੱਕ ਗਾਇਕ ਜੇ ਜੋ ਜੇ ਅਸੀਂ ਕਹੀਏ ਕਿ ਉਹ ਬਹੁਤੇ ਪੜ੍ਹੇ ਲਿਖੇ ਤਾਂ ਨਹੀਂ ਹੁੰਦੇ, ਪਰ ਫਿਰ ਵੀ ਆਪਣਾ ਫਰਜ਼ ਅਦਾ ਕਰ ਰਹੇ ਆ। ਕੀ ਅਸੀਂ ਲੋਕ ਕਰ ਰਹੇ ਹਾਂ ਆਪਣਾ ਫਰਜ਼? ਨਹੀਂ ਕਰ ਰਹੇ। ਮੈਨੂੰ ਲੱਗਦਾ ਹੈ ਜਿਹੜਾ ਇਹ ਗਰੁੱਪ ਬਣਿਆ ਹੋਇਆ, ਗਰੁੱਪ ਨੂੰ ਅਸੀਂ ਸਮੂਹ ਕਹਿੰਦੇ ਹਾਂ ਤੇ ਇਸ ਸਮੂਹ ਦਾ ਨਾਂ ਪੰਜਾਬੀ ਅਧਿਆਪਕ ਮੰਚ ਹੈ। ਮੈਨੂੰ ਲੱਗਦਾ ਹੈ ਕਿ ਇਸ ਗਰੁੱਪ ਦੇ ਜਿਹੜੇ ਕਰਤਾ ਧਰਤਾ ਨੇ, ਐਡਮਨ ਜੀ ਨੇ, ਮੈਨੂੰ ਲੱਗਦਾ ਇਸ ਗਰੁੱਪ ਦਾ ਨਾਮ ਆਪਾਂ ਨੂੰ ਪੰਜਾਬੀ ਜਾਗਰਤੀ ਮੰਚ ਰੱਖ ਦੇਣਾ ਚਾਹੀਦਾ ਹੈ, ਕਿਉਂਕਿ ਸਾਨੂੰ ਜਾਗਰਿਤ ਹੋਣ ਦੀ ਲੋੜ ਹੈ। ਅਸੀਂ ਦੁਨੀਆ ਨੂੰ ਜਾਗਰਿਤ ਉਸ ਤੋਂ ਬਾਅਦ ਕਰਾਂਗੇ ਜਦੋਂ ਅਸੀਂ ਜਾਗਰਿਤ ਹੋਵਾਂਗੇ। ਅਸੀਂ ਹਾਲੇ ਆਪ ਹੀ ਜਾਗਰਿਤ ਨਹੀਂ ਹੈਗੇ ਕਿ ਅਸੀਂ ਪੰਜਾਬੀ ਕਦੋਂ, ਕਿੱਥੇ, ਕਿਵੇਂ ਬੋਲਣੀ ਆ ਜਾਂ ਹਰ ਰੋਜ਼ ਬੋਲਣੀ ਆ। ਅਸੀਂ ਇਸ ਪ੍ਰਤੀ ਹਾਲੇ ਮਤਲਬ ਸੁਹਿਰਦ ਨਹੀਂ ਹੋਏ। ਜਦੋਂ ਅਸੀਂ ਆਪ ਸੁਹਿਰਦ ਨਹੀਂ, ਅਸੀਂ ਲੋਕਾਂ ਤੋਂ ਕੀ ਉਮੀਦ ਕਰ ਸਕਦੇ ਹਾਂ? ਅਸੀਂ ਆਪਣੇ ਬੱਚਿਆਂ ਤੋਂ, ਅਸੀਂ ਆਪਣੇ ਘਰਦਿਆਂ ਤੋਂ, ਅਸੀਂ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਜਾਂ ਜਿੱਥੇ ਅਸੀਂ ਵਿਚਰਦੇ ਹਾਂ, ਅਸੀਂ ਉੱਥੋਂ ਕਿਵੇਂ ਉਮੀਦ ਕਰ ਸਕਦੇ ਹਾਂ ਕਿ ਉਹ ਲੋਕ ਵੀ ਪੰਜਾਬੀ ਬੋਲਣਗੇ? ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਗਰੁੱਪ ਦਾ ਇੱਕ ਤਾਂ ਨਾਮ ਬਦਲਿਆ ਜਾਣਾ ਚਾਹੀਦਾ। ਮਾਫ ਕਰਨਾ ਕਰਤਾ ਧਰਤਾ ਜੀ, ਐਡਮਿਨ ਜੀ, ਕਿ ਮੈਂ ਤੁਹਾਡੀ ਇਸ ਗੱਲ ਦੇ ਵਿੱਚ ਬੋਲ ਰਹੀ ਹਾਂ। ਬਹੁਤ ਚੰਗਾ ਉਪਰਾਲਾ ਕਰ ਰਹੇ ਹੋ ਤੁਸੀਂ ਕਿ ਇੰਨੇ ਲੋਕਾਂ ਨੂੰ ਆਪਣੇ ਨਾਲ ਜੋੜਿਆ, ਇੰਨੇ ਵੱਡੇ ਵੱਡੇ ਵਿਦਵਾਨਾਂ ਨੂੰ ਆਪਣੇ ਨਾਲ ਜੋੜ ਕੇ ਰੱਖਿਆ ਹੋਇਆ, ਪਰ ਮੈਨੂੰ ਲੱਗਦਾ ਕਿ ਇੱਥੇ ਇੱਕ ਇਹ ਸਾਨੂੰ ਕਰ ਲੈਣਾ ਚਾਹੀਦਾ। ਅਤੇ ਮੈਂ ਬਹੁਤ ਛੋਟੀ ਹਾਂ ਅਤੇ ਛੋਟਾ ਹੋਣ ਦੇ ਨਾਤੇ ਮੈਨੂੰ ਥੋੜ੍ਹਾ ਜਿਹਾ ਅੱਜ ਬੋਲਦੇ ਹੋਏ ਆਪਣੇ ਆਪ 'ਚ ਮਹਿਸੂਸ ਵੀ ਹੋ ਰਿਹਾ ਕਿ ਸ਼ਾਇਦ ਗਲਤ ਕਰ ਰਹੀ ਹਾਂ, ਪਰ ਕਿਤੇ ਨਾ ਕਿਤੇ ਇਹ ਗੱਲ ਸਹੀ ਆ ਅਤੇ ਮੈਂ ਇਸ ਕਰਕੇ ਹੀ ਆਪਣੇ ਆਪ ਨੂੰ ਅੱਗੇ ਲੈ ਕੇ ਆਈ ਹਾਂ। ਅਤੇ ਇੱਕ ਹੋਰ ਗੱਲ ਇੱਥੇ ਕਰਨੀ ਬਣਦੀ ਆ ਕਿ ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਅਤੇ ਸਾਨੂੰ ਜਿਹੜੇ ਅਸੀਂ ਮੈਸੇਜ ਲਿਖਦੇ ਹਾਂ ਜਾਂ ਅਸੀਂ ਜਿਹੜੇ ਮੈਸੇਜ ਸਾਡੇ ਕੋਲ ਪਹੁੰਚਦੇ ਆ ਜਾਂ ਜਿਹੜਾ ਸੁਨੇਹਾ ਅਸੀਂ ਲੈ ਲੈਂਦੇ ਹਾਂ, ਉਹ ਜ਼ਿਆਦਾਤਰ ਅੰਗਰੇਜ਼ੀ ਭਾਸ਼ਾ 'ਚ ਹੁੰਦਾ ਹੈ। ਅੰਗਰੇਜ਼ੀ ਭਾਸ਼ਾ ਦੇ ਵਿੱਚ ਕੀ ਹੁੰਦਾ ਹੈ ਕਿ ਜਦ ਜਾਂ ਤਾਂ ਟੋਟਲੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੋਏਗਾ, ਜੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਨਹੀਂ ਹੁੰਦਾ ਤਾਂ ਜਿਹੜੀ ਉਹਦੀ ਟਾਈਪਿੰਗ ਆ ਉਹ ਅੰਗਰੇਜ਼ੀ ਵਾਲੇ ਸ਼ਬਦਾਂ ਨੂੰ ਵਰਤ ਕੇ ਕਰੀ ਹੁੰਦੀ ਹੈ, ਪੰਜਾਬੀ ਮੀਨਿੰਗ ਉਸਦੇ ਪੰਜਾਬੀ 'ਚ, ਅਰਥ ਉਸਦੇ ਪੰਜਾਬੀ 'ਚ ਨਿਕਲ ਰਹੇ ਹੁੰਦੇ ਆ। ਇਹ ਵੀ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਜੇ ਅਸੀਂ ਪੰਜਾਬੀ ਹਾਂ ਤਾਂ ਇੰਨਾ ਕੁ ਤਾਂ ਅਸੀਂ ਜ਼ਰੂਰ ਕਰ ਸਕਦੇ ਹਾਂ ਕਿ ਆਪਣੇ ਸੁਨੇਹੇ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਹੀ ਭਰੀਏ ਦੇਈਏ। ਅਤੇ ਬਹੁਤ ਸਾਰੇ ਸ਼ਬਦਾਂ ਦੇ ਜਿਹੜੇ ਪੰਜਾਬੀ ਮਤਲਬ ਆ ਉਹ ਗੁੰਮਦੇ ਜਾ ਰਹੇ ਆ। ਜਿਵੇਂ ਤੁਸੀਂ ਸ਼ਬਦ ਆਪਾਂ ਅਕਸਰ ਹੀ ਬੋਲਦੇ ਹਾਂ ਗਰੁੱਪ, ਗਰੁੱਪ ਦਾ ਮੈਨੂੰ ਲੱਗਦਾ ਸਮੂਹ ਕਰ ਦੇਣਾ ਚਾਹੀਦਾ ਕਿ ਇਸ ਸਮੂਹ 'ਚ ਕਿੰਨੇ ਜਿਹੜੇ ਜੀਅ ਆ, ਕਿੰਨੇ ਮੈਂਬਰ ਆ। ਅਸੀਂ ਮੈਂਬਰ ਕਹਿੰਦੇ ਹਾਂ ਕਿ ਅਸੀਂ ਘਰ ਦੇ ਚਾਰ ਮੈਂਬਰ ਆ। ਮੈਨੂੰ ਲੱਗਦਾ ਮੈਂਬਰ ਨਹੀਂ, ਅਸੀਂ ਘਰ ਦੇ ਚਾਰ ਜੀਅ ਹਾਂ, ਅਸੀਂ ਟੱਬਰ ਦੇ ਵਿੱਚ ਚਾਰ ਜੀਅ ਹਾਂ। ਅਸੀਂ ਕਦੇ ਨਹੀਂ ਬੋਲਦੇ ਕਿ ਅਸੀਂ ਟੱਬਰ ਹਾਂ, ਅਸੀਂ ਅਕਸਰ ਬੋਲਦੇ ਹਾਂ ਫੈਮਿਲੀ ਹਾਂ। ਅਤੇ ਇਹ ਜਿਹੜੇ ਸ਼ਬਦ ਨੇ ਇਹ ਸਾਡੇ ਤੋਂ ਹੌਲੀ ਹੌਲੀ ਗੁੰਮਣ 'ਚ ਗੁੰਮ ਗੁੰਮ ਹੋ ਜਾਣਗੇ, ਗੁੰਮ ਨਿਕਲ ਜਾਣਗੇ ਸਾਡੇ ਦਿਮਾਗਾਂ 'ਚੋਂ, ਸਾਡੇ ਜ਼ਿਹਨ 'ਚੋਂ। ਜੇ ਸਾਡੇ ਦਿਮਾਗ 'ਚੋਂ ਨਿਕਲ ਗਏ, ਦੈਟ ਮੀਨ ਸਾਡੇ ਬੱਚਿਆਂ ਕੋਲ ਤਾਂ ਪਹੁੰਚਣੇ ਹੀ ਨਹੀਂ। ਜੇ ਬੱਚਿਆਂ ਕੋਲ ਨਹੀਂ ਪਹੁੰਚੇ ਤਾਂ ਸਾਡਾ ਕੀ ਫਰਜ਼ ਬਣਿਆ? ਅਸੀਂ ਉਹਨਾਂ ਨੂੰ ਵਿਰਾਸਤ 'ਚ ਦੇ ਕੀ ਰਹੇ? ਪਹਿਰਾਵਾ ਅਸੀਂ ਉਹਨਾਂ ਨੂੰ ਪੰਜਾਬੀ ਨਹੀਂ ਦੇ ਰਹੇ, ਖਾਣ ਪੀਣ ਅਸੀਂ ਨਹੀਂ ਉਹਨਾਂ ਨੂੰ ਕੁਛ ਦੇ ਰਹੇ ਕਿ ਹਾਂ ਸਰ੍ਹੋਂ ਦਾ ਸਾਗ ਖਾਓ, ਲੱਸੀ ਪੀਓ ਜਾਂ ਅਸੀਂ ਇਹ ਜਿਹਾ ਕੁਛ ਕਰੋ। ਅਸੀਂ ਗੀਤ ਉਹਨਾਂ ਨੂੰ ਨਹੀਂ ਅਸੀਂ ਦਿੱਤੇ ਕਿ ਸਾਡੇ ਸੱਭਿਆਚਾਰ ਦੇ ਵਿੱਚ ਕਿਹੋ ਜਿਹੇ ਗੀਤ ਸ਼ਾਮਲ ਨੇ ਜਾਂ ਕਿਹੋ ਜਿਹਾ ਸਾਡਾ ਵਿਰਸਾ ਸੀ। ਠੀਕ ਹੈ, ਅਸੀਂ ਬਹੁਤ ਜ਼ਿਆਦਾ ਅਗਾਂਹਵਧੂ ਹੋ ਗਏ ਹਾਂ। ਅਗਾਂਹਵਧੂ ਹੋਣਾ ਮਾੜੀ ਗੱਲ ਨਹੀਂ ਹੈ, ਪਰ ਆਪਣੇ ਵਿਰਸੇ ਨੂੰ ਛੱਡਣਾ, ਆਪਣੀ ਪੰਜਾਬੀ ਨੂੰ ਛੱਡਣਾ, ਆਪਣੀ ਪੰਜਾਬੀਅਤ ਨੂੰ ਛੱਡਣਾ ਕਿੱਥੋਂ ਤੱਕ ਸਹੀ ਹੈ? ਤੇ ਇੱਥੇ ਨਾ ਇੱਕ ਰੋਲ ਸਾਡੀਆਂ ਸਰਕਾਰਾਂ ਨੂੰ ਵੀ ਅਦਾ ਕਰਨਾ ਪਏਗਾ ਕਿ ਪੰਜਾਬੀ ਭਾਸ਼ਾ ਨੂੰ ਲਾਜ਼ਮੀ ਬਣਾ ਦਿੱਤਾ ਜਾਵੇ। ਬੇਸ਼ੱਕ ਇਹ ਲਾਜ਼ਮੀ ਹੈਗੀ ਆ, ਪਰ ਬਹੁਤੇ ਜਿਹੜੇ ਪੱਤਰ ਵਿਹਾਰ ਆ ਜਾਂ ਬਹੁਤੇ ਪੱਤਰ ਪੱਤਰ ਵਿਹਾਰਾਂ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਦੇ ਬਹੁਤੇ ਸ਼ਬਦ ਗਾਇਬ ਹੁੰਦੇ ਆ ਜਾਂ ਪੰਜਾਬੀ ਭਾਸ਼ਾ ਦੇ ਵਿੱਚੋਂ ਪੱਤਰ ਹੀ ਨਹੀਂ ਹੁੰਦਾ, ਪੂਰੇ ਦਾ ਪੂਰਾ ਪੱਤਰ ਜਿਹੜਾ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੁੰਦਾ ਆ, ਤਾਂ ਉੱਥੇ ਉਹ ਲਾਜ਼ਮੀ ਬਣਾ ਦੇਣੀ ਚਾਹੀਦੀ ਆ। ਸੋ ਦੋਸਤੋ, ਅਖੀਰ ਦੇ ਵਿੱਚ ਮੇਰੇ ਵੱਲੋਂ ਤਾਂ ਇੱਕ ਛੋਟੀ ਜਿਹੀ ਰਾਏ ਤੁਹਾਡੇ ਲਈ ਇਹੀ ਹੈ ਜਾਂ ਸਲਾਹ ਇਹੀ ਹੈ, ਜਾਂ ਛੋਟੀ ਭੈਣ ਜਾਂ ਛੋਟੀ ਧੀ ਹੋਣ ਦੇ ਨਾਤੇ ਜਾਂ ਤੁਹਾਡੀ ਇੱਕ ਜੇ ਕੋਈ ਮੇਰੇ ਤੋਂ ਛੋਟਾ ਹੈ ਤਾਂ ਉਹਦੀ ਟੀਚਰ ਹੋਣ ਦੇ ਨਾਤੇ ਇਹੀ ਇੱਕ ਸਲਾਹ ਦਊਂਗੀ ਕਿ ਸਾਨੂੰ ਪੰਜਾਬੀ ਭਾਸ਼ਾ ਬੋਲ ਕੇ ਹੀ ਮਾਣ ਮਹਿਸੂਸ ਕਰਨਾ ਚਾਹੀਦਾ। ਪੰਜਾਬੀ ਭਾਸ਼ਾ ਦੇ ਵਿੱਚ ਨਾਲ ਰਹਿ ਕੇ, ਪੰਜਾਬੀ ਭਾਸ਼ਾ ਦੇ ਨਾਲ ਚੱਲ ਕੇ, ਉਹਦੇ ਵਿੱਚ ਗੱਲਬਾਤ ਕਰਕੇ ਹੀ ਆਪਣੇ ਆਪ 'ਤੇ ਮਾਣ ਮਹਿਸੂਸ ਕਰਨਾ ਚਾਹੀਦਾ ਆ। ਅਤੇ ਅਸੀਂ ਪੰਜਾਬੀ ਹੋਣ ਦਾ ਸਬੂਤ ਇਹੀ ਦੇਵਾਂਗੇ ਜਾਂ ਕਿ ਅਸੀਂ ਪੰਜਾਬੀ ਬੋਲ ਰਹੇ ਹਾਂ, ਅਸੀਂ ਪੰਜਾਬੀ ਸਮਝ ਰਹੇ ਹਾਂ, ਅਸੀਂ ਪੰਜਾਬੀ ਪੜ੍ਹਾ ਰਹੇ ਹਾਂ, ਅਸੀਂ ਪੰਜਾਬੀਅਤ ਦੇ ਵਿੱਚ ਹੀ ਰਹਾਂਗੇ। ਇਹੀ ਸਾਡਾ ਫਰਜ਼ ਆ ਅਤੇ ਇਹੀ ਪੰਜਾਬੀ ਭਾਸ਼ਾ ਦਾ ਸਪੂਤ ਹੋਣ ਦਾ, ਪੰਜਾਬ ਦਾ ਸਪੂਤ ਹੋਣ ਦਾ ਜਿਹੜਾ ਅਸਲੀ ਰੋਲ ਆ, ਇੱਥੇ ਅਸੀਂ ਅਦਾ ਕਰ ਸਕਦੇ ਹਾਂ। ਬੋਲ ਕੇ ਪੰਜਾਬੀ ਭਾਸ਼ਾ ਨੂੰ ਅਸੀਂ ਪੰਜਾਬੀ ਭਾਸ਼ਾ ਦੇ ਸਪੂਤ ਬਣ ਸਕਦੇ ਹਾਂ। ਇਸ ਦੇ ਨਾਲ ਹੀ ਅੱਜ ਦੀ ਗੱਲਬਾਤ ਇੱਥੇ ਖਤਮ ਕਰਦੇ ਹਾਂ। ਬਹੁਤ ਬਹੁਤ ਸ਼ੁਕਰਾਨਾ।